ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਜ਼ੀਰਾ ਕਸਬੇ ਦੇ ਵਿੱਚ ਸਪੈਸ਼ਲ ਟਾਸਕ ਫੋਰਸ ਬਠਿੰਡਾ ਤੇ ਗੈਂਗਸਟਰਾਂ ਵਿਚਾਲੇ ਐਨਕਾਊਂਟਰ ਹੋਇਆ। ਇਸ ਐਨਕਾਊਂਟਰ ਦੇ ਵਿੱਚ ਦੋ ਗੈਂਗਸਟਰ ਆ ਗਏ, ਜਿਸ ਕਾਰਨ ਦੱਸ ਦਈਏ ਕਿ ਮ੍ਰਿਤਕਾਂ ਦੀ ਪਛਾਣ ਹੋ ਚੁੱਕੀ ਹੈ। ਮ੍ਰਿਤਕਾਂ ਦੀ ਪਛਾਣ ਸੰਦੀਪ ਸਿੰਘ ਪੁੱਤਰ ਬਲਜਿੰਦਰ ਸਿੰਘ ਵਾਸੀ ਪਿੰਡ ਮੰਡੀ ਜ਼ਿਲ੍ਹਾ ਮੋਗਾ, ਗੋਰਾ ਵਾਸੀ ਪਿੰਡ ਮੰਡੀ ਜ਼ਿਲ੍ਹਾ ਮੋਗਾ ਵਜੋਂ ਹੋਈ ਹੈ ਅਤੇ ਇਸ ਗੋਲੀਬਾਰੀ ਦੇ ਦੌਰਾਨ STF ਦਾ ਹੈੱਡ ਕਾਂਸਟੇਬਲ ਵੀ ਜ਼ਖਮੀ ਹੋਇਆ। ਦੋਵੇਂ ਪਾਸਿਆਂ ਤੋਂ ਗੋਲੀਬਾਰੀ ਹੋਈ ਹੈ। ਇਸ ਦੇ ਵਿੱਚ ਇੱਕ ਗੈਂਗਸਟਰ ਵੀ ਜ਼ਖਮੀ ਹੋਇਆ, ਹਾਲਾਂਕਿ ਜਿਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ। ਸੋ ਇਸ ਘਟਨਾ ਸੰਬੰਧੀ ਹਸਪਤਾਲ ਦੇ ਵਿੱਚ ਡਾਕਟਰ ਦੇ ਨਾਲ ਗੱਲ ਕੀਤੀ ਗਈ। ਉਹਨਾਂ ਕਿਹਾ ਪੁਲਿਸ ਉਹਨਾਂ ਕੋਲ ਤਿੰਨ ਵਿਅਕਤੀਆਂ ਨੂੰ ਲੈ ਕੇ ਆਈ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਜੋ ਜ਼ਖਮੀ ਨੇ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ।
ਜਿਹੜੇ ਵਿਅਕਤੀ ਆਏ ਨੇ, ਕਿੰਨੇ ਆਏ ਨੇ, ਕਿੰਨੀ ਡੈਥ ਹੋਈ ਹੈ, ਕੀ ਮਾਮਲਾ?
ਤਿੰਨ ਪੇਸ਼ੈਂਟਸ ਆਏ ਸੀ ਸਾਡੇ ਕੋਲ, ਜਿਹੜੇ ਕਿ ਪੁਲਿਸ ਨਾਲ ਹੋਈ ਹੈ ਉਹਨਾਂ ਦੀ ਫਾਈਟਿੰਗ ਸ਼ਾਇਦ, ਤੇ ਉਹਨਾਂ ਤਿੰਨਾਂ ਚੋਂ ਇੱਕ ਜਣਾ ਤੇ ਬ੍ਰੌਡ ਡੈਡ ਹੀ ਸੀ, ਜਿਹਦਾ ਨਾਮ ਗੋਰਾ ਸਿੰਘ ਹੈ, ਰੈਜ਼ੀਡੈਂਟ ਆਫ ਮੰਦਿਰ।
ਹਾਂਜੀ।
ਤੇ ਬਾਕੀ ਦੋ ਸੀ, ਉਹਨਾਂ ਚੋਂ ਇੱਕ ਕਾਫੀ ਸਿਕ ਸੀ, ਉਹ ਐਕਸਪਾਇਰ ਹੋ ਗਿਆ। ਤੀਸਰੇ ਨੂੰ ਅਸੀਂ ਫਰੀਦਕੋਟ ਰੈਫਰ ਕੀਤਾ।
ਉਹਦੀ ਹਾਲਤ ਕੀ ਕਿਸ ਤਰ੍ਹਾਂ ਜਿਹੜਾ ਫਰੀਦਕੋਟ ਰੈਫਰ ਕੀਤਾ?
ਸੀਰੀਅਸ ਹੀ ਹੈ।
ਤੇ ਇੱਕ ਕੋਈ ਮੁਲਾਜ਼ਮ ਤੇ ਵੀ ਵੱਜੀ ਹੈ?
ਹਾਂਜੀ, ਉਹਨਾਂ ਦੇ ਵੀ ਥੋੜੀ ਜਿਹੀ ਹੈਗੀ ਹੈ ਇੰਜਰੀ, ਗਨ ਸ਼ਾਟ ਹੀ ਹੈ, ਉਹ ਅਜੇ ਆਬਜ਼ਰਵੇਸ਼ਨ 'ਚ ਨੇ।
ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਜ਼ੀਰਾ ਕਸਬੇ ਦੇ ਵਿੱਚ ਸਪੈਸ਼ਲ ਟਾਸਕ ਫੋਰਸ ਬਠਿੰਡਾ ਤੇ ਗੈਂਗਸਟਰਾਂ ਵਿਚਾਲੇ ਐਨਕਾਊਂਟਰ ਹੋਇਆ। ਇਸ ਐਨਕਾਊਂਟਰ ਦੇ ਵਿੱਚ ਦੋ ਗੈਂਗਸਟਰ ਆ ਗਏ, ਜਿਸ ਕਾਰਨ ਦੱਸ ਦਈਏ ਕਿ ਮ੍ਰਿਤਕਾਂ ਦੀ ਪਛਾਣ ਹੋ ਚੁੱਕੀ ਹੈ। ਮ੍ਰਿਤਕਾਂ ਦੀ ਪਛਾਣ ਸੰਦੀਪ ਸਿੰਘ ਪੁੱਤਰ ਬਲਜਿੰਦਰ ਸਿੰਘ ਵਾਸੀ ਪਿੰਡ ਮੰਡੀ ਜ਼ਿਲ੍ਹਾ ਮੋਗਾ, ਗੋਰਾ ਵਾਸੀ ਪਿੰਡ ਮੰਡੀ ਜ਼ਿਲ੍ਹਾ ਮੋਗਾ ਵਜੋਂ ਹੋਈ ਹੈ ਅਤੇ ਇਸ ਗੋਲੀਬਾਰੀ ਦੇ ਦੌਰਾਨ STF ਦਾ ਹੈੱਡ ਕਾਂਸਟੇਬਲ ਵੀ ਜ਼ਖਮੀ ਹੋਇਆ। ਦੋਵੇਂ ਪਾਸਿਆਂ ਤੋਂ ਗੋਲੀਬਾਰੀ ਹੋਈ ਹੈ। ਇਸ ਦੇ ਵਿੱਚ ਇੱਕ ਗੈਂਗਸਟਰ ਵੀ ਜ਼ਖਮੀ ਹੋਇਆ, ਹਾਲਾਂਕਿ ਜਿਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ। ਸੋ ਇਸ ਘਟਨਾ ਸੰਬੰਧੀ ਹਸਪਤਾਲ ਦੇ ਵਿੱਚ ਡਾਕਟਰ ਦੇ ਨਾਲ ਗੱਲ ਕੀਤੀ ਗਈ। ਉਹਨਾਂ ਕਿਹਾ ਪੁਲਿਸ ਉਹਨਾਂ ਕੋਲ ਤਿੰਨ ਵਿਅਕਤੀਆਂ ਨੂੰ ਲੈ ਕੇ ਆਈ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਜੋ ਜ਼ਖਮੀ ਨੇ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ।
ਜਿਹੜੇ ਵਿਅਕਤੀ ਆਏ ਨੇ, ਕਿੰਨੇ ਆਏ ਨੇ, ਕਿੰਨੀ ਡੈਥ ਹੋਈ ਹੈ, ਕੀ ਮਾਮਲਾ?
ਤਿੰਨ ਪੇਸ਼ੈਂਟਸ ਆਏ ਸੀ ਸਾਡੇ ਕੋਲ, ਜਿਹੜੇ ਕਿ ਪੁਲਿਸ ਨਾਲ ਹੋਈ ਹੈ ਉਹਨਾਂ ਦੀ ਫਾਈਟਿੰਗ ਸ਼ਾਇਦ, ਤੇ ਉਹਨਾਂ ਤਿੰਨਾਂ ਚੋਂ ਇੱਕ ਜਣਾ ਤੇ ਬ੍ਰੌਡ ਡੈਡ ਹੀ ਸੀ, ਜਿਹਦਾ ਨਾਮ ਗੋਰਾ ਸਿੰਘ ਹੈ, ਰੈਜ਼ੀਡੈਂਟ ਆਫ ਮੰਦਿਰ।
ਹਾਂਜੀ।
ਤੇ ਬਾਕੀ ਦੋ ਸੀ, ਉਹਨਾਂ ਚੋਂ ਇੱਕ ਕਾਫੀ ਸਿਕ ਸੀ, ਉਹ ਐਕਸਪਾਇਰ ਹੋ ਗਿਆ। ਤੀਸਰੇ ਨੂੰ ਅਸੀਂ ਫਰੀਦਕੋਟ ਰੈਫਰ ਕੀਤਾ।
ਉਹਦੀ ਹਾਲਤ ਕੀ ਕਿਸ ਤਰ੍ਹਾਂ ਜਿਹੜਾ ਫਰੀਦਕੋਟ ਰੈਫਰ ਕੀਤਾ?
ਸੀਰੀਅਸ ਹੀ ਹੈ।
ਤੇ ਇੱਕ ਕੋਈ ਮੁਲਾਜ਼ਮ ਤੇ ਵੀ ਵੱਜੀ ਹੈ?
ਹਾਂਜੀ, ਉਹਨਾਂ ਦੇ ਵੀ ਥੋੜੀ ਜਿਹੀ ਹੈਗੀ ਹੈ ਇੰਜਰੀ, ਗਨ ਸ਼ਾਟ ਹੀ ਹੈ, ਉਹ ਅਜੇ ਆਬਜ਼ਰਵੇਸ਼ਨ 'ਚ ਨੇ।